ਵਾਹਿਗੁਰੂ ਵਾਹਿਗੁਰੂ। ਆਪਣੇ ਔਗਣਾਂ ਦੀ ਪੜਚੋਲ ਕਰ ਤੂੰ ਕੀ ਹੈ। ਕਿਸੇ ਦੇ ਔਗਣ ਆਪਾਂ ਬਾਹਰ ਵੇਖੀਦੇ ਨੇ, ਜਦੋਂ ਗੁਰੂ ਰੂਪੀ ਸੰਗਤ ਦੇ ਸ਼ੀਸ਼ੇ ਦੇ ਸਾਹਮਣੇ ਆ ਕੇ ਬੈਠੀਦਾ, ਉਦੋਂ ਗੁਰੂ ਸ਼ੀਸ਼ਾ ਵਿਖਾਉਂਦਾ, ਭਾਈ ਤੇਰੇ ਵਿੱਚ ਵੀ ਹੈ। ਕਿਸੇ ਦੇ ਔਗਣਾਂ ਦੀ ਚਰਚਾ ਨਾ ਕਰ ਔਰ ਇਸ ਗੱਲ ਦਾ ਹੰਕਾਰ ਨਾ ਕਰ ਕਿ ਆਹ ਔਗਣ ਤੇਰੇ ਵਿੱਚ ਨਹੀਂ ਹੈ। ਗੁਰੂ ਅੱਗੇ ਅਰਦਾਸ ਕਰ। ਕਿਸੇ ਦਾ ਔਗਣ ਵੇਖ ਕੇ ਅਰਦਾਸ ਕਰੀਦੀ, ਮਹਾਰਾਜ ਮੈਨੂੰ ਬਚਾ ਕੇ ਰੱਖਿਓ, ਨਹੀਂ ਤਾਂ ਇਹ ਵੀ ਸੱਚ ਹੈ, ਜਿਹੜਾ ਕਿਸੇ ਦੇ ਔਗਣਾਂ ਉੱਤੇ ਹੱਸਦਾ, ਇੱਕ ਦਿਨ ਉਹਦੇ ਉੱਤੇ ਐਪਲੀਕੇਬਲ ਹੋ ਜਾਂਦਾ ਹੈ। ਉਹ ਚੀਜ਼ ਇੱਕ ਦਿਨ ਉਹਦੇ ਵਿੱਚੋਂ ਨਿਕਲ ਆਉਂਦੀ ਹੈ। ਤਾਈਓ ਮਹਾਰਾਜ ਕਹਿੰਦੇ, ਭਾਈ ਇਸ ਗੱਲ ਦਾ ਭੈ ਰੱਖੀਂ, ਕਿਸੇ ਦਾ ਔਗਣ ਵੇਖ ਕੇ ਖੁਸ਼ ਨਹੀਂ ਹੋਈਦਾ, ਕਿਸੇ ਦੀ ਕਮੀ ਵੇਖ ਕੇ ਖੁਸ਼ ਨਹੀਂ ਹੋਈਦਾ। ਨਿੰਦਕ ਬੰਦੇ ਦੀ ਨਿਸ਼ਾਨੀ ਇਹ ਹੈ, ਜੋ ਦੇਖੈ ਛਿਦਰ ਤਉ ਨਿੰਦਕ ਉਮਾਹੈ, ਭਲੋ ਦੇਖ ਦੁੱਖ ਭਰੀਐ। ਦੂਜੇ ਦਾ ਔਗਣ ਵੇਖ ਕੇ ਖੁਸ਼ ਹੁੰਦਾ ਹੈ। ਔਰ ਇਹਨੂੰ ਫਿਰ ਮਹਾਰਾਜ ਕਹਿੰਦੇ, ਤੇਰੀ ਬੇੜੀ ਤਾਂ ਅਜੇ ਆਪ ਸਮੁੰਦਰ ਵਿੱਚ ਹੈ, ਕਿਸੇ ਦੇ ਡੁੱਬਣ ਤੇ ਕਾਹਤੋਂ ਹੱਸਦਾ ਹੈ? ਕੱਲ੍ਹ ਮਾੜੀ ਜਿਹੀ ਛੱਲ ਵੱਜੀ ਨਾ, ਤੂੰ ਵੀ ਡੁੱਬ ਜਾਣਾ ਹੈ। ਮਾੜੀ ਜਿਹੀ ਛੱਲ ਵਿਕਾਰਾਂ ਦੀ ਆਈ, ਤੇਰਾ ਵੀ ਕੱਖ ਨਹੀਂ ਰਹਿਣਾ। ਬਚ ਲੈ, ਗੁਰੂ ਅੱਗੇ ਅਰਦਾਸ ਕਰ। ਕਿਸੇ ਦੇ ਔਗਣ ਵੇਖ ਕੇ ਮਜ਼ਾਕ ਨਹੀਂ ਉਡਾਈਦਾ, ਨਾ ਹੱਸੀਦਾ। ਤਾਈਓ ਮਹਾਰਾਜ ਕਹਿੰਦੇ, ਇਹਨੂੰ ਗਰਵ ਕਿਹਾ ਜਾਂਦਾ ਫਿਰ, ਹੰਕਾਰ। ਪਾਤਸ਼ਾਹ ਨੇ ਕਿਹਾ, ਗੱਲ ਦਾ ਧਿਆਨ ਰੱਖੀਂ ਭਾਈ। ਕਬੀਰ ਗਰਬ ਨ ਕੀਜੀਐ। ਜਿਨ੍ਹਾਂ ਨੂੰ ਬਾਣੀ ਯਾਦ ਹੈ, ਨਾਲ ਪੜ੍ਹਿਆ ਕਰੋ, ਤੁਹਾਡੀ ਹਾਜ਼ਰੀ ਲੱਗ। ਕਬੀਰ ਗਰਬ ਨ ਕੀਜੀਐ, ਰੰਕ ਨ ਹਸੀਐ ਕੋਏ। ਅਜੂ ਸੋ ਨਾਉ ਸਮੁੰਦਰ ਮੈਂ, ਕਿਆ ਜਾਣੋ ਕਿਆ ਹੋਏ। ਤੇਰੀ ਬੇੜੀ ਤਾਂ ਆਪ ਸਮੁੰਦਰ 'ਚ ਹੈ, ਕੀ ਪਤਾ ਕਿਹੜੀ ਉਮਰ 'ਚ ਕੀ ਹੋ ਜਾਣਾ।